ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਮੰਦਭਾਗੀ ਖਬਰ ਮੋਹਾਲੀ ਦੇ ਖਰੜ ਤੋਂ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਖਰੜ ਦੇ ਵਿੱਚ ਇੱਕ ਕਬੱਡੀ ਪਲੇਅਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਕਤਲ ਕਿਸ ਤਰ੍ਹਾਂ ਕੀਤਾ ਗਿਆ, ਇਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ ਕਿ ਕਬੱਡੀ ਖਿਡਾਰੀ ਜਿਹੜਾ ਬਠਿੰਡੇ ਦਾ ਰਹਿਣ ਵਾਲਾ ਸੀ ਨੌਜਵਾਨ, ਉਹ ਕਾਫੀ ਦੇਰ ਹੋ ਗਈ ਸੀ। ਉਸ ਤੋਂ ਬਾਅਦ ਜਿਹੜੀ ਆ ਕਬੱਡੀ ਖੇਡਣ ਤੋਂ ਬਾਅਦ ਕਾਫੀ ਵੱਡਾ ਪਲੇਅਰ ਰਿਹਾ ਆ। ਉਸ ਤੋਂ ਬਾਅਦ ਉਹ ਮੋਹਾਲੀ ਖਰੜ ਦੇ ਵਿੱਚ ਆ ਗਿਆ। ਤਾਂ ਮੋਹਾਲੀ ਖਰੜ ਦੇ ਵਿੱਚ ਉਹ ਜ਼ੋਮੈਟੋ ਦੇ ਵਿੱਚ ਵੀ ਕੰਮ ਕਰਦਾ ਸੀ, ਤਾਂ ਨਾਲ ਦੀ ਨਾਲ ਉੱਥੇ ਇੱਕ ਜਿਮ ਟ੍ਰੇਨਰ ਦੇ ਤੌਰ ਦੇ ਉੱਤੇ ਵੀ ਉਹ ਜੋਬ ਕਰਦਾ ਸੀ। ਤਾਂ ਸ਼ਾਮ ਵੇਲੇ ਬਾਜ਼ਾਰ ਦੇ ਵਿੱਚ ਕੁਝ ਖਾਣ ਪੀਣ ਵਾਸਤੇ ਜਾਂਦਾ ਹੈ ਤਾਂ ਇੱਕ ਵਾਈਟ ਰੰਗ ਦੀ ਗੱਡੀ ਆਉਂਦੀ ਆ, ਤਾਂ ਉਹਦੇ ਵਿੱਚ ਅਣਪਛਾਤੇ ਜਿਹੜੇ ਨੌਜਵਾਨ ਬਾਹਰ ਨਿਕਲਦੇ ਨੇ ਤੇ ਤਾਬੜਤੋੜ ਜਿਹੜੀਆਂ ਗੋਲੀਆਂ ਨੇ ਉਸ ਨੌਜਵਾਨ ਦੇ ਉੱਤੇ ਚਲਾ ਦਿੱਤੀਆਂ ਜਾਂਦੀਆਂ ਨੇ। ਉਦੋਂ ਵੀ ਬੱਸ ਨਹੀਂ ਹੁੰਦੀ ਨੌਜਵਾਨਾਂ ਵੱਲੋਂ, ਜਦੋਂ ਗੋਲੀਆਂ ਮਾਰ ਕੇ ਬੱਸ ਹੋ ਜਾਂਦੀ ਹੈ ਤੇ ਅੰਦਰੋਂ ਤੇਜ਼ਧਾਰ ਹਥਿਆਰ ਤਲਵਾਰਾਂ ਕੱਢੀ ਜਾਂਦੀਆਂ ਤੇ ਤਲਵਾਰਾਂ ਦੇ ਨਾਲ ਫਿਰ ਉਸ ਨੂੰ ਵੱਢਿਆ ਜਾਂਦਾ ਹੈ। ਮਤਲਬ ਇਸ ਤਰ੍ਹਾਂ ਕਰਕੇ ਵੱਢਿਆ ਜਾਂਦਾ ਹੈ ਕਿ ਉਹਦੇ ਵਿੱਚ ਜਿਹੜੇ ਸਾਹ ਇੱਕ ਵੀ ਨਾ ਬਚੇ। ਤਾਂ ਬੜੇ ਹੀ ਬੇਰਹਿਮੀ ਦੇ ਨਾਲ ਇਹ ਇਸ ਨੌਜਵਾਨ ਦਾ ਜਿਹੜਾ ਉਹ ਕਤਲ ਕੀਤਾ, ਤਾਂ police ਨੂੰ ਵੀ ਜਿਹੜੀ ਆ ਉਹ ਹੱਥਾਂ ਪੈਰਾਂ ਦੀ ਪੈ ਗਈ। ਇਸ ਵੇਲੇ ਇਸ ਨੌਜਵਾਨ ਦਾ ਬਾਪ ਰੋ ਰੋ ਕੇ ਕੀ ਲੋਕਾਂ ਨੂੰ ਦੁਹਾਈ ਦੇ ਰਿਹਾ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਔਰ ਜਾਂ ਉਹਦਾ ਪਰਮਾਤਮਾ ਜਾਣਦਾ ਹੈ। ਠੀਕ ਹੈ ਨਹੀਂ, ਸਾਨੂੰ ਤਾਂ 12 12:30 ਵਜੇ ਪਤਾ ਲੱਗਿਆ। ਪਿੰਡ ਰਾਮਪੁਰੇ ਰਹਿੰਦੇ ਜੀ ਅਸੀਂ, ਇਹ ਇੱਥੇ ਰਹਿੰਦੇ ਚੰਡੀਗੜ੍ਹ 7-8 ਸਾਲ ਤੋਂ। ਪਰ ਅੱਜ ਕੱਲ ਦਾ ਕੇਸ ਹੋਇਆ 10-11 ਵਜੇ ਦਾ, ਅੱਜ ਤੱਕ ਹਜੇ ਤੱਕ ਕਿਸੇ ਵੀ ਕੋਈ ਕਾਰਵਾਈ ਨਹੀਂ ਹੋਈ, ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ। ਵੀ ਉਹ ਕਹੇ ਜੇ ਬੰਦੇ ਸੀ ਜਿਹੜੇ ਅਸਮਾਨ ਨੂੰ ਚੜ੍ਹ ਗਏ ਜਾਂ ਧਰਤੀ ਨੇ ਥੱਲੇ ਵਿਆੜ ਦਿੱਤਾ ਉਹਨਾਂ ਨੂੰ, ਜਾਂ ਕਿਸੇ ਪਾਸੇ ਉਹ ਭੱਜ ਗਏ। ਗੱਡੀ ਦੀ ਆ ਗਈ, ਸਾਰੀਆਂ ਸੀਸੀਟੀਵੀ ਕੈਮਰਿਆਂ 'ਚ ਆ ਗਿਆ, ਅਜੇ ਤੱਕ ਕੋਈ ਮੈਨੂੰ ਇਨਸਾਫ ਨਹੀਂ ਮਿਲਿਆ। ਮੈਂ ਤਾਂ ਬੇਨਤੀ ਕਰਦਾ ਸਰਕਾਰ ਨੂੰ ਵੀ ਕੁਛ ਨਾ ਕੁਛ ਰੱਖੋ, ਕੁਛ ਨਾ ਕੁਛ ਤੁਸੀਂ ਕਰੋ। ਅੱਗੇ ਸਿੱਧੂ ਮੂਸੇ ਵਾਲੇ ਦਾ ਕਤਲ ਨਹੀਂ ਉੱਥੋਂ ਨਿਕਲਿਆ, ਫਿਰ ਤੁਸੀਂ ਕਾਹਦੇ ਵਾਸਤੇ ਕੁਰਸੀਆਂ ਮੱਲੀਆਂ ਨੇ? ਸਰਕਾਰ ਨੂੰ ਬੇਨਤੀ ਕਰਦਾ, police ਮਹਿਕਮੇ ਨੂੰ ਬੇਨਤੀ ਕਰਦਾ, ਵੱਡੇ ਵੱਡੇ ਅਫਸਰਾਂ ਨੂੰ ਬੇਨਤੀ ਕਰਦਾ ਵੀ ਸਾਂਭ ਲਓ ਜਵਾਨੀ ਨੂੰ, ਐ ਨਾ ਖਤਮ ਕਰੋ, ਐ ਥੋੜੇ ਚਿਰ ਚ ਖਤਮ ਹੋ ਜੂ। ਯਾਰ ਨੇ ਯਾਰ ਮਾਰਤਾ। ਰੰਜਿਸ਼ ਹੁਣ ਦੇਖੋ ਜੀ, ਨਿੱਕੀਆਂ ਨਿੱਕੀਆਂ ਰੰਜਿਸ਼ਾਂ ਤਾਂ ਆਪਣੀਆਂ ਹਰ ਇੱਕ ਦੀਆਂ ਨੇ, ਪਰ ਲਲਕਾਰ ਕੇ ਬੰਦੇ ਨੂੰ ਇਹੋ ਜਿਹਾ ਕੰਮ ਕਰਨਾ, ਲਲਕਾਰੋ ਪਹਿਲਾਂ। ਇਹ ਥੋੜ੍ਹਾ ਹੀ ਹੈ ਵੀ ਪਹਿਲਾਂ ਉਹਨੂੰ ਸੱਦ ਲਿਆ, ਸੱਦ ਕੇ ਤੁਸੀਂ ਉਹਦਾ ਆਹ ਹਾਲ ਕਰਤਾ, ਤੁਸੀਂ ਮੇਰਾ ਨੌਜਵਾਨ ਪੁੱਤ ਖਾ ਲਿਆ। ਮੈਂ ਇਹ ਕਹਿਣਾ ਵੀ ਤੁਹਾਨੂੰ ਮਿਲ ਕੀ ਗਿਆ, ਮੈਨੂੰ ਐ ਤਾਂ ਦੱਸ ਦਿਓ ਇੱਕ ਵਾਰੀ।
ਮੌਤ ਕਰਤੀ ਤੁਸੀਂ, ਬੇਰਹਿਮੀ ਨਾ ਕਰੀ ਹੈ ਕੋਈ, ਮਤਲਬ ਕੋਈ ਰਹਿਮ ਨਹੀਂ ਕਰਿਆ ਉਹਦੇ ਤੇ।
ਕਹਿੰਦੇ ਗੋਲੀਆਂ ਤੇ ਬਾਅਦ ਕਿਰਪਾਨਾਂ ਵੀ।
ਗੋਲੀਆਂ ਤੋਂ ਬਾਅਦ ਜੀ, ਜਦੋਂ ਮਤਲਬ ਬੰਦੇ ਦੇ ਚਾਰ ਗੋਲੀਆਂ ਵੱਜੀਆਂ, ਉਸ ਤੋਂ ਬਾਅਦ ਕਿਰਪਾਨਾਂ ਨਾਲ ਸਿਰ ਉਹਦਾ ਇੰਨਾ ਵੱਢਿਆ ਵੀ ਜਿਵੇਂ ਇੱਕ ਕਸਾਈ ਬੱਕਰੇ ਨੂੰ ਵੱਢਦਾ ਹੁੰਦਾ। ਮੈਂ ਇਹੀ ਬੇਨਤੀ ਕਰਦਾ ਸਰਕਾਰ ਨੂੰ, ਮਹਿਕਮੇ ਨੂੰ ਕਿ ਇਨਸਾਫ ਦੇ ਦਿਓ ਜੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੇਰੇ ਪੁੱਤ ਦਾ ਇਨਸਾਫ ਮੈਨੂੰ ਦੇ ਦਿਓ। ਜੇ ਹੁੰਦਾ ਤਾਂ ਨਹੀਂ, ਫਿਰ ਅਸੀਂ ਸਬਰ ਤਾਂ ਸਬਰ ਹੀ ਹੈ ਨਾ।
ਦੇਖੋ ਜੀ, ਰਾਤ ਇੱਕ ਸਾਨੂੰ ਇਨਫੋਰਮੇਸ਼ਨ ਰਿਪੋਰਟ ਹੋਈ ਸੀ ਕਿ ਸ਼ਿਵਜੋਤ 'ਚ ਕੁਝ ਵਿਅਕਤੀਆਂ ਦੀ ਲੜਾਈ ਹੋਈ ਹੈ, ਉਹਦੇ ਫਾਇਰਿੰਗ ਹੋਈ ਹੈ ਤੇ ਉਸ ਤੇ ਤੁਰੰਤ ਐਕਸ਼ਨ ਕਰਦੇ ਹੋਏ ਸਾਡੀਆਂ ਟੀਮਸ ਮੌਕੇ ਤੇ ਪਹੁੰਚੀਆਂ ਤੇ ਬਾਅਦ 'ਚ ਜਿਹੜਾ ਸਾਨੂੰ ਹਸਪੀਟਲ ਤੋਂ ਪਤਾ ਲੱਗਿਆ ਕਿ ਵਿਕਟਮ ਜਿਹੜਾ ਗੁਰਪ੍ਰੀਤ ਸਿੰਘ ਅਲੀਸ ਗੁਰੀ ਨਾਮ ਦਾ ਜਿਹੜਾ ਵਿਅਕਤੀ ਹੈ, ਪਿੱਛੇ ਬਠਿੰਡੇ ਦਾ ਰਹਿਣ ਵਾਲਾ, ਹਾਲ ਵਾਸੀ ਖਰੜ ਸੀ ਤੇ ਇਹਦੇ ਜਿਹੜੇ ਗਨ ਸ਼ਾਟ ਇੰਜਰੀਜ਼ ਲੱਗੀਆਂ ਨੇ, ਬਾਅਦ 'ਚ ਹੀ succumb to his injuries ਤੇ ਮੌਕੇ ਤੇ ਅਸੀਂ ਪਹੁੰਚ ਕੇ ਸਾਰੀਆਂ ਟੀਮਸ, ਫੋਰੈਂਸਿਕ ਟੀਮਸ ਤੇ ਬਾਕੀ ਸਾਰੀਆਂ ਟੀਮਸ ਨਾਲ ਲੱਗ ਕੇ ਜਿਹੜੀ ਤਫਤੀਸ਼ ਜਾਰੀ ਹੈ। ਮੁਕੱਦਮਾ ਨੰਬਰ 32 ਥਾਣਾ ਸਿਟੀ ਖਰੜ ਵਿਖੇ ਦਰਜ ਰਜਿਸਟਰ ਕਰ ਲਿੱਤਾ ਗਿਆ ਤੇ ਬਾਕੀ ਸਾਡੇ ਕੋਲ ਵੈਰੀ ਸਟਰੋਂਗ ਵਾਈਟਲ ਕਲੂਜ਼ ਹੈਗੇ ਨੇ। ਅਸੀਂ ਜਲਦੀ ਜਿਹੜੇ ਨੇ ਦੋਸ਼ੀਆਂ ਦੀ ਸ਼ਨਾਖਤ ਕਰਕੇ ਉਹਨਾਂ ਨੂੰ ਕਾਬੂ।
ਨਵੀਆਂ ਤੇ ਤਾਜ਼ਾ ਅਪਡੇਟ ਵਾਸਤੇ ਦੇਖਦੇ ਰਹੋ ਸਾਡਾ ਚੈਨਲ Sher E Punjab News ਚੈਨਲ ਔਰ ਖਾਸ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਲਾਈਕ ਤਾਂ ਕਰ ਹੀ ਦੇਣਾ ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਮੈਨੂੰ ਦਿਓ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।